ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਤੇਜ਼ ਹਵਾਵਾਂ ਤੇ ਮੀਂਹ ਹਨੇਰੀ ਕਾਰਨ ਲੋਅਰ ਮੇਨਲੈਂਡ ਦੇ ਵਿੱਚ ਕਈ ਗਾਹਕ ਬਿਜਲੀ ਤੋਂ ਬਿਨਾਂ ਰਹੇ। ਬਿਜਲੀ ਗੁੱਲ ਹੋਣ ਕਾਰਨ ਕਈ ਲੋਕ ਸਵੇਰੇ ਬਿਆਸੀ ਸੌ ਤੋਂ ਵੱਧ ਲੋਕਾਂ ਨੇ ਹਾਈਡਰੋ ਗਾਹਕ ਜਿਹੜੇ ਨੇ ਉਹ ਬਿਜਲੀ ਤੋਂ ਬਿਨਾਂ ਹੀ ਉੱਠੇ। ਉਸ ਸਮੇਂ ਸਾਡੇ ਕੋਲ ਲੋਅਰ ਮੇਨਲੈਂਡ ਤੇ ਸਨਸ਼ਾਈਨ ਕੋਸਟ ਵਿੱਚ ਹੁਣ ਇਹ ਲਗਭਗ ਅੱਠ ਹਜ਼ਾਰ ਤੱਕ ਘਟ ਗਿਆ, ਯਾਨੀ ਕਿ ਬਿਜਲੀ ਜੋ ਠੀਕ ਕਰਨ ਵਾਲੇ ਕਰਮਚਾਰੀ ਸਨ, ਉਹਨਾਂ ਨੇ ਕਿਹਾ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਲਦੀ ਤੋਂ ਜਲਦੀ ਇਸ ਆਊਟੇਜ ਨੂੰ ਠੀਕ ਕੀਤਾ ਜਾ ਸਕੇ। ਜਾਣਕਾਰੀ ਮੁਤਾਬਕ ਆਊਟੇਜ ਜ਼ਿਆਦਾਤਰ ਬਹੁਤ ਭਾਰੀ ਮੀਂਹ ਦੇ ਕਾਰਨ ਦਰਖਤਾਂ ਨੂੰ ਹੇਠਾਂ ਲਿਆਉਣ ਤੇ ਬਿਜਲੀ ਦੀਆਂ ਲਾਈਨਾਂ ਨੂੰ ਹੇਠਾਂ ਲਿਆਉਣ ਦੇ ਕਾਰਨ ਹੋਇਆ ਸੀ। ਲੋਅਰ ਮੇਨਲੈਂਡ ਦੇ ਵਿੱਚ ਤੇਜ਼ ਹਵਾ ਤੇ ਮੀਂਹ ਦੇ ਤੂਫਾਨ ਤੋਂ ਬਾਅਦ ਬੁੱਧਵਾਰ ਸਵੇਰੇ ਬਿਆਸੀ ਸੌ ਬੀਸੀ ਹਾਈਡਰੋ ਗਾਹਕ ਬਿਜਲੀ ਤੋਂ ਬਿਨਾਂ ਜਾਗੇ। ਸਵੇਰੇ ਛੇ ਵਜੇ ਤੱਕ ਵੈਨਕੂਵਰ ਵਿੱਚ ਲਗਭਗ ਅਠਾਈ ਸੌ ਗਾਹਕ ਬਿਜਲੀ ਤੋਂ ਬਿਨਾਂ ਸਨ ਤੇ ਬੋਵਨ ਟਾਪੂ ਦੇ ਉੱਤੇ ਇੱਕ ਹਜ਼ਾਰ ਤੋਂ ਵੱਧ ਗਾਹਕ ਹਨੇਰੇ ਵਿੱਚ ਸਨ। ਬਰਨਬੀ, ਚਿਲਾਵੈਕ ਤੇ ਰਿਚਮੰਡ ਦੇ ਹਿੱਸੇ ਵੀ ਪ੍ਰਭਾਵਿਤ ਹੋਏ। ਬੀਸੀ ਹਾਈਡਰੋ ਦੇ ਬੁਲਾਰੇ ਸੂਸੀ ਰਾਈਡਰ ਨੇ ਕਿਹਾ ਹੈ ਕਿ ਜ਼ਿਆਦਾਤਰ ਗਾਹਕ ਰਾਤ ਦਸ ਵਜੇ ਦੇ ਵਿਚਕਾਰ ਬਿਜਲੀ ਗੁਆ ਬੈਠੇ। ਅੱਧੀ ਰਾਤ ਦੇ ਕਰੀਬ ਇੱਕ ਤੂਫਾਨ ਦਾ ਸਿਖਰ ਸੀ ਤੇ ਉਸ ਸਮੇਂ ਲਗਭਗ ਬਿਆਲੀ ਹਜ਼ਾਰ ਗਾਹਕ ਬਿਜਲੀ ਤੋਂ ਬਿਨਾਂ ਸਨ। ਇਸ ਲਈ ਸਾਡੇ ਕੋਲ ਲੋਅਰ ਮੇਨਲੈਂਡ ਤੇ ਸਨਸ਼ਾਈਨ ਕੋਸਟ ਵਿੱਚ ਹੁਣ ਇਹ ਲਗਭਗ ਅੱਠ ਹਜ਼ਾਰ ਤੱਕ ਘਟ ਗਿਆ। ਬੀਸੀ ਹਾਈਡਰੋ ਦੇ ਅਮਲੇ ਬਹੁਤ ਵਧੀਆ ਤਰੱਕੀ ਕਰ ਰਹੇ ਨੇ ਕਿਉਂਕਿ ਉਹ ਆਪਣੇ ਗਾਹਕਾਂ ਨੂੰ ਪਾਵਰ ਬਹਾਲ ਕਰਨ ਲਈ ਕੰਮ ਕਰਦੇ ਨੇ। ਉਹਨਾਂ ਕਿਹਾ ਕਿ ਉਹ ਰਾਤੋਂ ਰਾਤ ਵਧੀਆ ਤਰੀਕੇ ਨਾਲ ਕੰਮ ਕਰਦੇ ਨੇ ਤੇ ਜਿੰਨੀ ਜਲਦੀ ਹੋ ਸਕੇ ਰੁਕਾਵਟਾਂ ਨੂੰ ਬਹਾਲ ਕਰਨ ਦੇ ਲਈ ਦਿਨ ਭਰ ਕੰਮ ਕਰਨਗੇ। ਆਊਟੇਜ ਦਾ ਕਾਰਨ ਜ਼ਿਆਦਾਤਰ ਭਾਰੀ ਮੀਂਹ ਦੇ ਦਰਖਤਾਂ ਨੂੰ ਹੇਠਾਂ ਲਿਆਉਣ ਤੇ ਬਿਜਲੀ ਦੀਆਂ ਲਾਈਨਾਂ ਨੂੰ ਹੇਠਾਂ ਲਿਆਉਣ ਕਾਰਨ ਹੋਇਆ ਸੀ। ਸਾਡੇ ਕੋਲ ਅੰਦਰੂਨੀ ਮੌਸਮ ਵਿਗਿਆਨੀਆਂ ਦੀ ਇੱਕ ਟੀਮ ਹੈ ਜੋ ਮੌਸਮ ਪ੍ਰਣਾਲੀਆਂ ਦੀ ਨਿਗਰਾਨੀ ਕਰਦੀ ਹੈ। ਇਸ ਲਈ ਅਸੀਂ ਸਿਸਟਮ ਦੀ ਉਮੀਦ ਕਰ ਰਹੇ ਸੀ ਤੇ ਸਾਡੇ ਕੋਲ ਜਵਾਬ ਦੇਣ ਲਈ ਕਰਮਚਾਰੀ ਤਿਆਰ ਸਨ। ਜਦੋਂ ਵੀ ਸਮੱਸਿਆਵਾਂ ਆਉਂਦੀਆਂ ਨੇ ਤਾਂ ਅਮਲੇ ਨੂੰ ਤੁਰੰਤ ਚੰਗੀ ਸਥਿਤੀ ਹੁੰਦੀ ਹੈ। ਜਲਵਾਯੂ ਪਰਿਵਰਤਨ ਕਰਕੇ ਅਸੀਂ ਸਾਲ ਭਰ ਤੂਫਾਨ ਦੀਆਂ ਗਤੀਵਿਧੀਆਂ ਨੂੰ ਵੇਖ ਰਹੇ ਹਾਂ। ਇੱਥੋਂ ਤੱਕ ਕਿ ਰਵਾਇਤੀ ਤੂਫਾਨ ਸੀਜ਼ਨ ਹੁੰਦਾ ਸੀ ਜੋ ਅਕਤੂਬਰ ਤੋਂ ਮਾਰਚ ਤੱਕ ਚੱਲਦਾ ਸੀ ਤੇ ਹੁਣ ਅਸੀਂ ਸਾਲ ਭਰ ਵਿੱਚ ਹੋਰ ਤੂਫਾਨ ਦੇਖ ਰਹੇ ਹਾਂ। ਰੇਡਰ ਲੋਕਾਂ ਨੂੰ ਯਾਦ ਦਿਵਾਉਂਦਾ ਹੈ ਕਿ ਜੇਕਰ ਤੁਸੀਂ ਇੱਕ ਡਿੱਗੀ ਹੋਈ ਪਾਵਰ ਲਾਈਨ ਦੇਖਦੇ ਹੋ ਤਾਂ ਤੁਰੰਤ ਨੌਂ ਇੱਕ ਇੱਕ ਕਾਲ ਕਰੋ। B C Federation of Students ਦੇ ਨੁਮਾਇੰਦਿਆਂ ਮੁਤਾਬਕ ਜ਼ਹਿਰੀਲੇ ਡਰੱਗ ਸੰਕਟ ਕਾਰਨ ਵਿਦਿਆਰਥੀਆਂ ਲਈ ਸੰਕਟ ਪੈਦਾ ਹੋ ਰਿਹਾ ਹੈ, ਜਿਸ ਕਰਕੇ ਵਿਦਿਆਰਥੀਆਂ ਲਈ ਬਿਹਤਰ ਸਹਾਇਤਾ ਦੀ ਲੋੜ ਹੈ। ਲਾਈਫ ਸੇਵਿੰਗ ਦਵਾਈ ਨਾਲੋਕਸੋਨ ਤੱਕ ਆਸਾਨੀ ਨਾਲ ਪਹੁੰਚ ਦੀ ਮੰਗ ਕੀਤੀ ਜਾ ਰਹੀ ਹੈ। ਦੋ ਹਜ਼ਾਰ ਉੱਨੀ ਤੋਂ ਆਟਵਾ ਦੇ ਵਿੱਚ ਕਾਰਲਟਨ ਯੂਨੀਵਰਸਿਟੀ ਨੇ ਬਕਸਿਆਂ ਦੇ ਵਿੱਚ ਮੁਫਤ ਨੱਕ ਦੇ ਨਾਲ ਲੈਣ ਵਾਲਾ ਨਲੋਕਸੋਨ ਵੰਡਿਆ, ਤਾਂ ਜੋ ਕਿ ਚਿੰਤਾਜਨਕ ਹੈ ਕਿਉਂਕਿ ਜਦੋਂ ਕੋਈ ਸਪਰੇਅ ਬੋਤਲ ਲੈਂਦਾ ਹੈ ਤਾਂ ਖੇਤਰ ਦੇ ਵਿੱਚ ਹੋਰ ਲੋਕਾਂ ਨੂੰ ਸੰਭਾਵਿਤ ਓਵਰਡੋਜ਼ ਲਈ ਸੁਚੇਤ ਕੀਤਾ ਜਾਂਦਾ ਹੈ। ਕੈਂਪਸ ਵਿੱਚ ਉੱਨੀ ਬਕਸੇ ਫੈਲੇ ਹੋਏ ਨੇ, ਜਿਨ੍ਹਾਂ ਦੀ ਗਿਣਤੀ ਅਠਾਈ ਤੱਕ ਵਧਾਉਣ ਦੀ ਯੋਜਨਾ ਹੈ। B C Federation of Students ਜ਼ਹਿਰੀਲੇ ਡਰੱਗ ਸੰਕਟ ਨੂੰ ਨੈਵੀਗੇਟ ਕਰਨ ਵਾਲੇ ਵਿਦਿਆਰਥੀਆਂ ਲਈ ਬਿਹਤਰ ਸਹਾਇਤਾ ਚਾਹੁੰਦਾ ਹੈ ਤੇ ਜੀਵਨ ਬਚਾਉਣ ਵਾਲੀ ਦਵਾਈ ਨਲੋਕਸੋਨ ਤੱਕ ਆਸਾਨ ਪਹੁੰਚ ਦੀ ਮੰਗ ਕਰ ਰਿਹਾ ਹੈ। ਇੱਕ ਈਮੇਲ ਦੇ ਵਿੱਚ ਫੈਡਰੇਸ਼ਨ, ਜੋ ਇੱਕ ਲੱਖ ਸੱਤਰ ਹਜ਼ਾਰ ਤੋਂ ਵੱਧ ਵਿਦਿਆਰਥੀਆਂ ਦੀ ਨੁਮਾਇੰਦਗੀ ਕਰਦੀ ਹੈ, ਬੀਸੀ ਵਿਖੇ ਹਾਲੀਆ ਓਵਰਡੋਜ਼ ਤੇ ਨਸ਼ੀਲੇ ਪਦਾਰਥਾਂ ਦੇ ਜ਼ਹਿਰ ਦੀਆਂ ਘਟਨਾਵਾਂ ਕਾਰਨ ਕਹਿੰਦੇ ਨੇ ਕਿ ਪੋਸਟ ਸੈਕੰਡਰੀ ਸੰਸਥਾਵਾਂ ਲਈ ਇਹ ਯਕੀਨੀ ਬਣਾਉਣ ਦਾ ਲੰਮਾ ਸਮਾਂ ਹੈ ਕਿ ਹੋਰ ਐਮਰਜੈਂਸੀ ਵਸਤੂਆਂ ਵਾਂਗ ਨਲੋਕਸੋਨ ਆਸਾਨੀ ਨਾਲ ਪਹੁੰਚਯੋਗ ਹੈ। B C Federation of Students ਦੇ ਸਕੱਤਰ ਨੇ ਕਿਹਾ ਹੈ ਕਿ ਮੌਜੂਦਾ ਲੋੜਾਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਪੂਰਾ ਕਰਨ ਲਈ ਐਮਰਜੈਂਸੀ ਪ੍ਰਤੀਕਿਰਿਆ ਪ੍ਰਣਾਲੀਆਂ ਦੀ ਲਗਾਤਾਰ ਸਮੀਖਿਆ ਤੇ ਸੁਧਾਰ ਕੀਤਾ ਜਾਣਾ ਚਾਹੀਦਾ ਹੈ। ਵਿਦਿਆਰਥੀਆਂ ਦੀ ਸੁਰੱਖਿਆ ਦੇ ਲਈ ਨੁਕਸਾਨ ਘਟਾਉਣ ਵਾਲੀ ਸਪਲਾਈ, ਜਿਵੇਂ ਕਿ ਨੋਲੋਕਸੋਨ ਦੀ ਉਪਲਬਧਤਾ ਨੂੰ ਯਕੀਨੀ ਬਣਾਉਣਾ ਜ਼ਰੂਰੀ ਹੈ। ਫੈਡਰੇਸ਼ਨ ਨੁਮਾਇੰਦਿਆਂ ਦਾ ਕਹਿਣਾ ਹੈ ਕਿ ਨੋਲੋਕਸੋਨ ਦੀ ਉਪਲਬਧਤਾ ਵਿੱਚ ਵਿਆਪਕ ਤੌਰ ਤੇ ਵੱਖਰੀ ਹੁੰਦੀ ਹੈ। ਕੁਝ ਕੈਂਪਸਾਂ ਵਿੱਚ ਉਹ ਬਿਨਾਂ ਕਿਸੇ ਰੁਕਾਵਟਾਂ ਦੇ ਜਨਤਕ ਤੌਰ ਤੇ ਪਹੁੰਚਯੋਗ ਹੁੰਦੇ ਨੇ, ਜਦੋਂ ਕਿ ਦੂਜੇ ਸਿਹਤ ਸੰਭਾਲ ਕੇਂਦਰਾਂ ਤੱਕ ਪਹੁੰਚ ਨੂੰ ਸੀਮਿਤ ਕਰਦੇ ਨੇ, ਜਿਨ੍ਹਾਂ ਦੇ ਘੰਟੇ ਸੀਮਿਤ ਹੁੰਦੇ ਨੇ ਤੇ ਮੁਲਾਕਾਤਾਂ ਦੀ ਲੋੜ ਹੁੰਦੀ ਹੈ। ਰੈਨਬੋਲਟ ਦਾ ਕਹਿਣਾ ਹੈ ਕਿ ਬਿਹਤਰ ਜਾਗਰੂਕਤਾ ਤੇ ਸੰਚਾਰ ਰਣਨੀਤੀਆਂ ਮਹੱਤਵਪੂਰਨ ਹਨ ਤਾਂ ਜੋ ਵਿਦਿਆਰਥੀ ਜਾਣ ਸਕਣ ਕਿ ਨੈਲੋਕਸੋਨ ਸਿਖਲਾਈ ਕਦੋਂ ਤੇ ਕਿੱਥੇ ਉਪਲਬਧ ਹੈ। ਉਹਨਾਂ ਕਿਹਾ ਕਿ ਹਾਲ ਹੀ ਦੇ ਸਾਲਾਂ ਵਿੱਚ ਵਿਅਕਤੀਗਤ ਵਿਦਿਆਰਥੀ ਯੂਨੀਅਨਾਂ ਨੇ ਵੀ ਵਿਆਪਕ ਗਿਆਨ ਤੇ ਤਿਆਰੀ ਨੂੰ ਯਕੀਨੀ ਬਣਾਉਣ ਲਈ ਆਪਣੇ ਮੈਂਬਰਾਂ ਲਈ ਆਪਣੇ ਖੁਦ ਦੇ ਨਲੋਕਸੋਨ ਸਿਖਲਾਈ ਸੈਸ਼ਨ ਦੀ ਪੇਸ਼ਕਸ਼ ਕਰਨੀ ਸ਼ੁਰੂ ਕਰ ਦਿੱਤੀ। ਹਾਲਾਂਕਿ ਸਿਖਲਾਈ ਹੱਲ ਦਾ ਸਿਰਫ ਇੱਕ ਹਿੱਸਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਮਹੱਤਵਪੂਰਨ ਹੈ ਕਿ ਕੈਂਪਸ ਵਿੱਚ ਸਟਾਫ, ਫੈਕਲਟੀ ਤੇ ਹੋਰ ਜਵਾਬ ਦੇਣ ਵਾਲੇ ਵੀ ਐਮਰਜੈਂਸੀ ਦੌਰਾਨ ਚੰਗੀ ਤਰ੍ਹਾਂ ਜਾਣੂ ਹੋਣ। Vancouver Coastal Health Toward the Heart and B C Take Home Naloxone Program ਸਿਖਲਾਈ ਤੇ ਨਲੋਕਸੋਨ ਕਿੱਟਾਂ ਦੀ ਪੇਸ਼ਕਸ਼ ਕਰਦਾ ਹੈ। ਉਹਨਾਂ ਕਿਹਾ ਕਿ ਇਹ ਸਮਝਣਾ ਕਿ ਕੋਈ ਲਾਗਤ ਰੁਕਾਵਟ ਨਹੀਂ ਹੈ, ਸਿਖਲਾਈ ਤੱਕ ਪਹੁੰਚ ਕਰਨ ਵਾਲੇ ਕਮਿਊਨਿਟੀ ਮੈਂਬਰਾਂ ਦੀ ਗਿਣਤੀ ਵੀ ਵਧਾਵੇਗੀ। ਟੁਵਰਡ ਦੀ ਹਾਰਟ ਦੁਆਰਾ B C ਸਰਕਾਰ ਦੇ ਨਾਲ ਸਾਂਝੇਦਾਰੀ ਦੇ ਵਿੱਚ ਦਿੱਤੀ ਗਈ ਸਿਖਲਾਈ ਮੁਫਤ ਹੈ ਤੇ ਜੇ ਤੁਸੀਂ ਇੱਕ ਫਾਰਮੇਸੀ ਤੋਂ ਇੱਕ ਮੁਫਤ ਨਲੋਕਸੋਨ ਕਿੱਟ ਲੈ ਸਕਦੇ ਹੋ। ਨੁਮਾਇੰਦਗਾਂ ਦਾ ਨੁਮਾਇੰਦ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਆਦਰਸ਼ਕ ਤੌਰ ਤੇ B C ਦੀਆਂ ਸਾਰੀਆਂ ਸੰਸਥਾਵਾਂ ਹਰ ਇਮਾਰਤ ਵਿੱਚ ਹਰੇਕ ਵਿਦਿਆਰਥੀ ਲਈ ਨਲੋਕਸੋਨ ਉਪਲਬਧ ਹੋਣਾ ਚਾਹੀਦਾ ਹੈ, ਕਿਉਂਕਿ ਵਿਦਿਆਰਥੀਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹ ਕਿਸੇ ਵੀ ਰੋਕਥਾਮਯੋਗ ਓਵਰਡੋਜ਼ ਜਾਂ ਡਰੱਗਜ਼ ਜ਼ਹਿਰ ਦੀ ਘਟਨਾ ਤੋਂ ਡਰੇ ਬਿਨਾਂ ਆਪਣੀ ਸਿੱਖਿਆ ਤੇ ਧਿਆਨ ਕੇਂਦਰਿਤ ਕਰ ਸਕਦੇ ਨੇ। ਉਹਨਾਂ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਜ਼ਹਿਰੀਲੀ ਦਵਾਈ ਦੀ ਸਪਲਾਈ ਅਲੱਗ-ਥਲੱਗ ਹੋ ਜਾਂਦੀ ਹੈ। ਪੋਸਟ ਸੈਕੰਡਰੀ ਪ੍ਰਸ਼ਾਸਨ ਇਹ ਸੁਨਿਸ਼ਚਿਤ ਕਰ ਸਕਦਾ ਹੈ ਕਿ ਕੈਂਪਸ ਤੋਂ ਬਾਹਰ ਨਿਯਮਤ ਤੌਰ ਤੇ ਵਰਤੇ ਜਾਣ ਵਾਲੇ life saving tools campus community ਦੇ ਹੱਥਾਂ ਤੱਕ ਆਪਣਾ ਰਸਤਾ ਬਣਾ ਲੈਂਦੇ ਨੇ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਫੈਡਰਲ ਅਧਿਕਾਰੀਆਂ ਦੇ ਅਨੁਸਾਰ ਤਿੰਨ ਹਫ਼ਤੇ ਪਹਿਲਾਂ ਪ੍ਰੋਗਰਾਮ ਸ਼ੁਰੂ ਹੋਣ ਤੋਂ ਬਾਅਦ ਕੈਨੇਡੀਅਨ ਡੈਂਟਲ ਕੇਅਰ ਪਲਾਨ ਦੇ ਤਹਿਤ ਵੀਹ ਲੱਖ ਕੈਨੇਡੀਅਨ ਬਜ਼ੁਰਗਾਂ ਨੂੰ ਬੀਮਾ ਕਵਰੇਜ ਪ੍ਰਾਪਤ ਕਰਨ ਲਈ ਮਨਜ਼ੂਰੀ ਦਿੱਤੀ ਗਈ। ਉਪ ਪ੍ਰਧਾਨ ਮੰਤਰੀ ਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਇਹ ਵੀ ਕਿਹਾ ਹੈ ਕਿ ਇੱਕ ਮਈ ਨੂੰ ਸ਼ੁਰੂ ਕੀਤੇ ਗਏ ਕੈਨੇਡੀਅਨ ਡੈਂਟਲ ਕੇਅਰ ਪਲਾਨ ਦੇ ਪਹਿਲੇ ਪੜਾਅ ਤੋਂ ਬਾਅਦ ਦੇਸ਼ ਭਰ ਦੇ ਵਿੱਚ ਦੰਦਾਂ ਦੀ ਦੇਖਭਾਲ ਪ੍ਰੋਵਾਈਡਰਾਂ ਤੋਂ ਲਗਭਗ ਨੱਬੇ ਹਜ਼ਾਰ ਬਜ਼ੁਰਗਾਂ ਨੇ ਦੇਖਭਾਲ ਪ੍ਰਾਪਤ ਕੀਤੀ ਹੈ। ਉਹਨਾਂ ਕਿਹਾ ਕਿ ਅਸੀਂ ਇਹ ਐਲਾਨ ਕਰਦੇ ਹੋਏ ਬੇਹੱਦ ਖੁਸ਼ ਹਾਂ ਕਿ ਇਸ ਹਫ਼ਤੇ ਵੀਹ ਲੱਖ ਕੈਨੇਡੀਅਨ ਬਜ਼ੁਰਗਾਂ ਨੂੰ ਸਾਡੀ ਨਵੀਂ ਕੈਨੇਡੀਅਨ ਦੰਦਾਂ ਦੀ ਦੇਖਭਾਲ ਯੋਜਨਾ ਦੇ ਤਹਿਤ ਕਵਰੇਜ ਪ੍ਰਾਪਤ ਕਰਨ ਲਈ ਮਨਜ਼ੂਰੀ ਦਿੱਤੀ ਗਈ ਹੈ। ਇਹ ਕੈਨੇਡਾ ਭਰ ਦੇ ਵਿੱਚ ਵੀਹ ਲੱਖ ਬਜ਼ੁਰਗ ਹਨ ਜੋ ਹੁਣ ਦੰਦਾਂ ਦੀ ਲੋੜੀਂਦੀ ਦੇਖਭਾਲ ਪ੍ਰਾਪਤ ਕਰਨ ਦੇ ਯੋਗ ਹਨ। ਲੱਖਾਂ ਬਜ਼ੁਰਗਾਂ ਦੇ ਸਿਖਰ ਤੇ ਜੋ ਹੁਣ ਬੀਮਾ ਯੁਕਤ ਦੰਦਾਂ ਦੀ ਦੇਖਭਾਲ ਪ੍ਰਾਪਤ ਕਰਨ ਲਈ ਸਾਈਨ ਅਪ ਕੀਤੇ ਗਏ ਨੇ। ਫਰੀਲੈਂਡ ਨੇ ਕਿਹਾ ਹੈ ਕਿ ਦਸ ਹਜ਼ਾਰ ਦੇ ਕਰੀਬ ਓਰਲ ਹੈਲਥ ਪ੍ਰੋਵਾਈਡਰ ਵੀ ਹਨ ਜੋ ਲਾਈਫ ਦੁਆਰਾ ਪ੍ਰਦਾਨ ਕੀਤੇ ਗਏ ਬੀਮਾ ਅਧੀਨ ਮਰੀਜ਼ਾਂ ਨੂੰ ਇਹ ਸੇਵਾਵਾਂ ਪ੍ਰਦਾਨ ਕਰਦੇ ਨੇ। ਫਰੀਲੈਂਡ ਨੇ ਕਿਹਾ ਹੈ ਕਿ ਇਸ ਵਿੱਚ ਦੰਦਾਂ ਦੇ ਮਾਹਰ, ਸੁਤੰਤਰ ਦੰਦਾਂ ਦੀ ਸਫਾਈ ਤੇ ਦੰਦਾਂ ਦੇ ਡਾਕਟਰ ਸ਼ਾਮਿਲ ਨੇ। ਸਿਹਤ ਮੰਤਰੀ ਮਾਰਕ ਹਾਲੈਂਡ ਨੇ ਕਿਹਾ ਕਿ ਅਗਲੇ ਸਾਲ ਤੱਕ ਨੱਬੇ ਲੱਖ ਗੈਰ ਬੀਮਾ ਕੈਨੇਡੀਅਨਾਂ ਨੂੰ ਦੰਦਾਂ ਦੀ ਦੇਖਭਾਲ ਲਈ ਕਵਰ ਕੀਤਾ ਜਾਏਗਾ। ਸੀ ਡੀ ਸੀ ਪੀ ਯੋਜਨਾ ਦੋ ਹਜ਼ਾਰ ਬਾਈ ਵਿੱਚ ਐਨ ਡੀ ਪੀ ਦੇ ਨਾਲ ਲਿਬਰਲਾਂ ਦੀ ਸਪਲਾਈ ਤੇ ਭਰੋਸਾ ਜਿਹੜਾ ਸੌਦਾ ਉਸ ਵਿੱਚੋਂ ਪੈਦਾ ਹੋਈ ਸੀ ਤੇ ਇਹ ਕੈਨੇਡੀਅਨ ਨਿਵਾਸੀਆਂ ਨੂੰ ਦੰਦਾਂ ਦੀ ਦੇਖਭਾਲ ਤੇ ਲਾਭਾਂ ਦੀ ਪੇਸ਼ਕਸ਼ ਕਰਦਾ ਹੈ ਜੋ ਡਾਲਰ ਨੱਬੇ ਹਜ਼ਾਰ ਤੋਂ ਘੱਟ ਘਰੇਲੂ ਆਮਦਨੀ ਨਾਲ ਬੀਮਾ ਨਹੀਂ ਹੈ। ਪੈਂਹਠ ਸਾਲ ਤੇ ਇਸ ਤੋਂ ਵੱਧ ਉਮਰ ਦੇ ਬਜ਼ੁਰਗ ਜਿਨ੍ਹਾਂ ਦੇ ਕੋਲ ਦੰਦਾਂ ਦੇ ਬੀਮੇ ਤੱਕ ਪਹੁੰਚ ਨਹੀਂ ਹੈ ਤੇ ਜਿਨ੍ਹਾਂ ਦੀ ਪਰਿਵਾਰਕ ਜਿਹੜੀ ਕੁੱਲ ਆਮਦਨ ਉਹ ਡਾਲਰ ਨੱਬੇ ਹਜ਼ਾਰ ਤੋਂ ਘੱਟ ਹੈ, ਉਹ ਸੀ ਡੀ ਸੀ ਪੀ ਲਈ ਆਨਲਾਈਨ ਜਾਂ ਸਰਵਿਸ ਕੈਨੇਡਾ ਵਿਖੇ ਵਿਅਕਤੀਗਤ ਤੌਰ ਤੇ ਅਰਜ਼ੀ ਦੇ ਸਕਦੇ ਨੇ। ਜੂਨ ਤੋਂ ਸ਼ੁਰੂ ਕਰਦੇ ਹੋਏ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਤੇ ਯੋਗ ਅਪੰਗਤਾ ਟੈਕਸ ਕ੍ਰੈਡਿਟ ਸਰਟੀਫਿਕੇਟ ਵਾਲੇ ਲੋਕ ਸਪਲਾਈ ਜਿਹੜਾ ਉਹ ਕਰ ਸਕਦੇ ਨੇ ਤੇ ਅਠਾਰਾਂ ਤੇ ਚੌਂਹਠ ਸਾਲ ਦੀ ਉਮਰ ਦੇ ਵਿਚਕਾਰ ਬਾਕੀ ਬੱਚੇ ਸਾਰੇ ਉਹ ਕੈਨੇਡੀਅਨ ਨਿਵਾਸੀ ਦੋ ਹਜ਼ਾਰ ਪੱਚੀ ਤੋਂ ਆਨਲਾਈਨ ਜਿਹੜੀ ਆਪਣੀ ਅਰਜ਼ੀ ਦੇ ਸਕਦੇ ਨੇ। ਇੱਕ ਬੀਸੀ ਹਾਈ ਸਕੂਲ ਦੇ ਅਧਿਆਪਕ ਨੂੰ ਘਰ ਦੇ ਗ੍ਰੈਜੂਏਸ਼ਨ ਪਾਰਟੀ ਦੌਰਾਨ ਕਮਜ਼ੋਰ ਵਿਦਿਆਰਥੀ ਨੂੰ ਕਿਸ ਕਰਨਾ ਮਹਿੰਗਾ ਪੈ ਗਿਆ। ਬੀਸੀ ਦੇ ਨਾਲ ਸਹਿਮਤੀ ਸੰਕਲਪ ਜਿਹੜੇ ਸਮਝੌਤੇ ਦੇ ਵਿੱਚ ਅਧਿਆਪਕ ਰੈਗੂਲੇਸ਼ਨ ਲਈ ਕਮਿਸ਼ਨਰ ਨੇ ਮੰਗਲਵਾਰ ਨੂੰ ਆਨਲਾਈਨ ਪੋਸਟ ਕੀਤਾ। ਅਧਿਆਪਕ ਨੇ ਪੇਸ਼ੇਵਰ ਦੁਰਵਿਵਹਾਰ ਨੂੰ ਸਵੀਕਾਰ ਕੀਤਾ ਤੇ ਮੁਅੱਤਲੀ ਨੂੰ ਵੀ ਸਵੀਕਾਰ ਕੀਤਾ। ਅਧਿਆਪਕ ਪੰਦਰਾਂ ਸਾਲਾਂ ਲਈ ਕਿੰਡਰਗਾਰਟਨ ਤੋਂ ਗ੍ਰੇਡ ਬਾਰਾਂ ਸਿਸਟਮ ਵਿੱਚ ਟੀਚਿੰਗ ਲਾਇਸੈਂਸ ਲਈ ਅਪਲਾਈ ਕਰਨ ਦੇ ਯੋਗ ਨਹੀਂ ਹੈ। ਦੋ ਹਜ਼ਾਰ ਬਾਈ ਸਕੂਲੀ ਸਾਲ ਦੇ ਅੰਤ ਵਿੱਚ ਅਧਿਆਪਕ ਰਾਤ ਦੇ ਖਾਣੇ ਤੋਂ ਬਾਅਦ ਘਰ ਆਇਆ। ਇੱਕ ਗ੍ਰੈਜੂਏਸ਼ਨ ਪਾਰਟੀ ਸੀਗੀ ਜਿਹੜੀ ਕਿ ਬੱਚਿਆਂ ਦੇ ਲਈ ਕੀਤੀ ਗਈ ਸੀ। ਉਸ ਦੇ ਵਿੱਚ ਉੱਨੀ ਸਾਲ ਤੋਂ ਉੱਪਰ ਦੇ ਵੀ ਕੁਝ ਬੱਚੇ ਸਨ। ਕੁਝ ਤਾਂ ਹਾਜ਼ਰ ਯੂਨੀਵਰਸਿਟੀ ਤੇ ਵਿਦਿਆਰਥੀ ਸਨ ਜੋ ਕਾਨੂੰਨੀ ਤੌਰ ਤੇ ਸ਼ਰਾਬ ਪੀਣ ਦੀ ਉਮਰ ਦੇ ਵਿੱਚ ਸਨ, ਜਦੋਂ ਕਿ ਕੁਝ ਵਿਦਿਆਰਥੀ ਅਜਿਹੇ ਸੀ ਜਿਹੜੇ ਸ਼ਰਾਬ ਨਹੀਂ ਪੀ ਸਕਦੇ ਸੀ ਪਾਰਟੀ ਦੇ ਵਿੱਚ। ਪਾਰਟੀ ਵਿੱਚ ਬਿਆਨ ਦੇ ਵਿੱਚ ਇਹ ਕਿਹਾ ਗਿਆ ਕਿ ਅਧਿਆਪਕ ਨੂੰ ਪਤਾ ਸੀ ਕਿ ਪਾਰਟੀ ਵਿੱਚ ਸ਼ਰਾਬ ਮੌਜੂਦ ਸੀ। ਅਧਿਆਪਕ ਨੂੰ ਇਹ ਨਹੀਂ ਪਤਾ ਸੀ ਕਿ ਜਿਹੜੇ ਵਿਦਿਆਰਥੀ ਹੈ ਕੁਝ ਉਹ ਸ਼ਰਾਬ ਪੀ ਰਹੇ ਸੀ। ਇੱਕ ਸਮੇਂ ਤੇ ਅਧਿਆਪਕ ਨੇ ਵਿਦਿਆਰਥੀ ਦੇ ਕੋਲ ਉਹ ਪਹੁੰਚੇ ਤੇ ਉਹਨਾਂ ਨੇ ਉਸ ਵਿਦਿਆਰਥੀ ਦੇ ਲਿਪ ਕਿਸ ਜਿਹੜੀ ਹੈ ਉਹ ਕੀਤੀ, ਯਾਨੀ ਕਿ ਉਸ ਦਾ ਮੂੰਹ ਚੁੰਮ ਲਿਆ ਤੇ ਉਹ ਜਿਹੜੀ ਫੋਟੋ ਖਿੱਚੀ ਗਈ ਤੇ ਫੋਟੋ ਸੋਸ਼ਲ ਮੀਡੀਆ ਤੇ ਕਾਫੀ ਫੈਲ ਗਈ। ਅਧਿਆਪਕ ਨੇ ਅਸਤੀਫਾ ਦੇ ਦਿੱਤਾ ਤੇ ਕਮਿਸ਼ਨਰ ਨੇ ਸ਼ੁਰੂ ਦੇ ਵਿੱਚ ਸਤੰਬਰ ਦੋ ਹਜ਼ਾਰ ਬਾਈ ਵਿੱਚ ਅਧਿਆਪਕ ਦੇ ਸਰਟੀਫਿਕੇਟ ਨੂੰ ਮੁਅੱਤਲ ਕਰ ਦਿੱਤਾ। ਕਮਿਸ਼ਨਰ ਨੇ ਪੰਦਰਾਂ ਸਾਲਾਂ ਦੀ ਪਾਬੰਦੀ ਨੂੰ ਢੁਕਵਾਂ ਜੁਰਮਾਨਾ ਮੰਨਿਆ ਕਿਉਂਕਿ ਅਧਿਆਪਕ ਨੇ ਵਿਦਿਆਰਥੀ ਦੀ ਭਾਵਨਾਤਮਕ ਸੁਰੱਖਿਆ ਨੂੰ ਖਤਰੇ ਵਿੱਚ ਪਾਇਆ। ਵਿਦਿਆਰਥੀ ਦੀ ਸੁਰੱਖਿਆ ਲਈ ਜਿਸ ਨੂੰ ਅਧਿਆਪਕ ਦੁਆਰਾ ਨੁਕਸਾਨ, ਦੁਰਵਿਵਹਾਰ ਜਾਂ ਫਿਰ ਸ਼ੋਸ਼ਣ ਕੀਤਾ ਗਿਆ ਸੀ, ਹਸਤਾਖਰ ਕੀਤੇ ਗਏ ਇਕਰਾਰਨਾਮੇ ਤੋਂ ਅਧਿਆਪਕ ਦਾ ਨਾਮ, ਲਿੰਗ ਤੇ ਸਕੂਲ ਜ਼ਿਲ੍ਹੇ ਨੂੰ ਇਹ ਸੋਧਿਆ ਗਿਆ। ਦੋ ਤੋਂ ਤਿੰਨ ਕੈਨੇਡੀਅਨਾਂ ਨੂੰ ਲੱਗਦਾ ਹੈ ਕਿ ਕਰਿਆਨੇ ਦੀ ਦੁਕਾਨ ਤੇ ਮਹਿੰਗਾਈ ਵੱਧ ਰਹੀ ਹੈ। ਬੇਸ਼ੱਕ ਫੂਡ ਇਨਫਲੇਸ਼ਨ ਲਗਾਤਾਰ ਠੰਡੀ ਹੁੰਦੀ ਦਿਖਾਈ ਦੇ ਰਹੀ ਹੈ। ਇੱਕ ਨਵੇਂ ਲੈਜਰ ਸਰਵੇਖਣ ਦੇ ਅਨੁਸਾਰ ਤੀਹ ਫੀਸਦੀ ਕੈਨੇਡੀਅਨਾਂ ਦਾ ਮੰਨਣਾ ਹੈ ਕਿ ਭੋਜਨ ਮਹਿੰਗਾਈ ਮੁੱਖ ਤੌਰ ਤੇ ਕਰਿਆਨੇ ਦੀਆਂ ਦੁਕਾਨਾਂ ਦੁਆਰਾ ਜਿਹੜੀ ਹੈ ਉਹ ਮੁਨਾਫੇ ਨੂੰ ਵਧਾਉਣ ਦੀ ਕੋਸ਼ਿਸ਼ ਕਰਨ ਕਾਰਨ ਹੋਈ ਹੈ, ਜਦੋਂ ਕਿ ਦੂਜੇ ਗਲੋਬਲ ਆਰਥਿਕ ਕਾਰਨਾਂ ਜਾਂ ਫੈਡਰਲ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਣਾ ਜਿਹੜਾ ਜ਼ਿੰਮੇਵਾਰ ਠਹਿਰਾਉਂਦੇ ਨੇ। ਪੋਲ ਕੀਤੇ ਗਏ ਦਸ ਵਿੱਚੋਂ ਸੱਤ ਲੋਕਾਂ ਦਾ ਇਹ ਕਹਿਣਾ ਕਿ ਉਹ ਲੋਬਲੋ ਦੀ ਮਲਕੀਅਤ ਵਾਲੇ ਸਟੋਰਾਂ ਦੇ ਵਿਰੁੱਧ ਚੱਲ ਰਹੇ ਬਾਈਕਾਟ ਤੋਂ ਜਾਣੂ ਹਨ, ਜੋ ਮਈ ਦੇ ਸ਼ੁਰੂ ਵਿੱਚ ਸ਼ੁਰੂ ਹੋਇਆ ਸੀ, ਪਰ ਦਸ ਵਿੱਚੋਂ ਸਿਰਫ ਦੋ ਦਾ ਕਹਿਣਾ ਹੈ ਕਿ ਉਹ ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਵਿਅਕਤੀ ਬਾਈਕਾਟ ਦੇ ਵਿੱਚ ਹਿੱਸਾ ਲੈ ਰਿਹਾ ਹੈ। ਲਗਭਗ ਦੋ ਤਿਹਾਈ ਕੈਨੇਡੀਅਨ ਮਹਿਸੂਸ ਕਰਦੇ ਨੇ ਕਿ ਕਰਿਆਨੇ ਦੀ ਦੁਕਾਨ ਤੇ ਮਹਿੰਗਾਈ ਵਿਗੜਦੀ ਜਾ ਰਹੀ ਹੈ। ਇੱਕ ਨਵੇਂ ਸਰਵੇਖਣ ਮੁਤਾਬਕ ਬੇਸ਼ੱਕ ਭੋਜਨ ਦੀ ਮਹਿੰਗਾਈ ਲਗਾਤਾਰ ਠੰਡੀ ਹੋ ਰਹੀ ਹੈ। ਇੱਕ ਨਵੇਂ ਲੈਜਰ ਸਰਵੇਖਣ ਵਿੱਚ ਪਾਇਆ ਗਿਆ ਹੈ ਕਿ ਲਗਭਗ ਤੀਹ ਫੀਸਦੀ ਕੈਨੇਡੀਅਨਾਂ ਦਾ ਮੰਨਣਾ ਹੈ ਕਿ ਭੋਜਨ ਦੀ ਮਹਿੰਗਾਈ ਮੁੜ ਤੌਰ ਤੇ ਕਰਿਆਨੇ ਦੀਆਂ ਦੁਕਾਨਾਂ ਦੁਆਰਾ ਮੁਨਾਫੇ ਦੇ ਮਾਰਜਨ ਨੂੰ ਵਧਾਉਣ ਦੀ ਕੋਸ਼ਿਸ਼ ਕਰਨ ਕਾਰਨ ਹੋਈ ਹੈ। ਹੋਰ ਛੱਬੀ ਫੀਸਦੀ ਸੋਚਦੇ ਨੇ ਕਿ ਇਹ ਜ਼ਿਆਦਾਤਰ ਗਲੋਬਲ ਆਰਥਿਕ ਕਾਰਨਾਂ ਦੇ ਕਰਕੇ ਹੈ, ਜਦੋਂ ਕਿ ਪੰਜ ਵਿੱਚੋਂ ਇੱਕ ਫੈਡਰਲ ਸਰਕਾਰ ਨੂੰ ਦੋਸ਼ੀ ਠਹਿਰਾਉਂਦੇ ਨੇ। ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਅਪ੍ਰੈਲ ਵਿੱਚ ਕਰਿਆਨੇ ਦੀ ਮਹਿੰਗਾਈ ਦਰ ਇੱਕ ਦਸ਼ਮਲਵ ਚਾਰ ਫੀਸਦੀ ਸੀ ਤੇ ਇਸ ਨਾਲ ਸਮੁੱਚੀ ਮਹਿੰਗਾਈ ਦਰ ਨੂੰ ਦੋ ਦਸ਼ਮਲਵ ਸੱਤ ਫੀਸਦੀ ਤੱਕ ਘੱਟ ਕਰਨ ਵਿੱਚ ਮਦਦ ਮਿਲੀ। ਹਾਲਾਂਕਿ ਘੱਟ ਮਹਿੰਗਾਈ ਦਾ ਮਤਲਬ ਅਜੇ ਵੀ ਕੀਮਤਾਂ ਵਧਣਾ ਹੈ ਤੇ ਪਿਛਲੇ ਤਿੰਨ ਸਾਲਾਂ ਵਿੱਚ ਏਜੰਸੀ ਦੇ ਅਨੁਸਾਰ ਕਰਿਆਨੇ ਦੀਆਂ ਕੀਮਤਾਂ ਵਿੱਚ ਇੱਕੀ ਦਸ਼ਮਲਵ ਚਾਰ ਫੀਸਦ ਦਾ ਵਾਧਾ ਹੋਇਆ ਹੈ। ਪ੍ਰਮੁੱਖ ਕਰਿਆਨੇ ਦੇ ਦੁਕਾਨਦਾਰਾਂ ਨੇ ਕਿਹਾ ਹੈ ਕਿ ਉਹਨਾਂ ਨੇ ਭੋਜਨ ਤੇ ਹੋਰ ਜ਼ਰੂਰਤਾਂ ਦੀਆਂ ਵਧਦੀਆਂ ਕੀਮਤਾਂ ਨੂੰ ਲੈ ਕੇ ਸਿਆਸੀ ਤੇ ਜਨਤਕ ਦਬਾਅ ਦੇ ਵਿਚਕਾਰ ਮਹਿੰਗਾਈ ਤੋਂ ਬੇਲੋੜੇ ਲਾਭ ਨਹੀਂ ਲਏ। ਖਪਤਕਾਰਾਂ ਦੇ ਇੱਕ ਸਮੂਹ ਨੇ ਮਈ ਵਿੱਚ ਉੱਚੀਆਂ ਕੀਮਤਾਂ ਤੇ ਉਦਯੋਗ ਦੀ ਇਕਾਗਰਤਾ ਨਾਲ ਨਿਰਾਸ਼ਾ ਨੂੰ ਲੈ ਕੇ ਲੌਬਲੋ ਦੀ ਮਲਕੀਅਤ ਵਾਲੇ ਸਟੋਰਾਂ ਦਾ ਬਾਈਕਾਟ ਕੀਤਾ ਹੈ। ਪੋਲ ਕੀਤੇ ਗਏ ਦਸ ਵਿੱਚੋਂ ਸੱਤ ਕੈਨੇਡੀਅਨਾਂ ਨੇ ਕਿਹਾ ਕਿ ਉਹ ਚੱਲ ਰਹੇ ਬਾਈਕਾਟ ਤੋਂ ਜਾਣੂ ਹਨ ਤੇ ਅਠਵੰਜਾ ਫੀਸਦੀ ਨੇ ਕਿਹਾ ਕਿ ਉਹ ਇਸ ਦਾ ਸਮਰਥਨ ਕਰਦੇ ਨੇ, ਪਰ ਸਿਰਫ ਅਠਾਰਾਂ ਫੀਸਦੀ ਨੇ ਕਿਹਾ ਕਿ ਉਹ ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਵਿਅਕਤੀ ਬਾਈਕਾਟ ਵਿੱਚ ਸ਼ਾਮਿਲ ਹੋਇਆ ਹੈ। ਪੋਲ ਬਾਈਕਾਟ ਬਾਰੇ ਪੇਂਡੂ ਤੇ ਸ਼ਹਿਰੀ ਨਿਵਾਸੀਆਂ ਦੇ ਵੱਖੋ ਵੱਖਰੇ ਵਿਚਾਰਾਂ ਨੂੰ ਉਜਾਗਰ ਕਰਦਾ ਹੈ ਤੇ ਸੁਝਾਅ ਦਿੰਦਾ ਹੈ ਕਿ ਸ਼ਹਿਰੀ ਖੇਤਰ ਤੋਂ ਬਾਹਰ ਰਹਿਣ ਵਾਲੇ ਲੋਕਾਂ ਲਈ ਲੌਬਲੋ ਦੀ ਮਲਕੀਅਤ ਵਾਲੇ ਕਰਿਆਨੇ ਦੀਆਂ ਦੁਕਾਨਾਂ ਤੇ ਬਾਈਕਾਟ ਵਿੱਚ ਹਿੱਸਾ ਲੈਣਾ ਵਧੇਰੇ ਮੁਸ਼ਕਲ ਹੈ। ਲੈਜੇਰ ਦੁਆਰਾ ਪੋਲ ਕੀਤੇ ਗਏ ਸ਼ਹਿਰੀ ਨਿਵਾਸੀ ਇਹ ਕਹਿਣ ਦੀ ਜ਼ਿਆਦਾ ਸੰਭਾਵਨਾ ਰੱਖਦੇ ਸਨ ਕਿ ਉਹ ਉਪਨਗਰੀਏ ਤੇ ਪੇਂਡੂ ਵਸਨੀਕਾਂ ਨਾਲੋਂ ਬਾਈਕਾਟ ਦਾ ਸਮਰਥਨ ਕਰਦੇ ਨੇ ਤੇ ਇਸ ਵਿੱਚ ਹਿੱਸਾ ਲੈਣ ਦੀ ਵੀ ਜ਼ਿਆਦਾ ਸੰਭਾਵਨਾ ਹੈ। ਲਗਭਗ ਅੱਧੇ ਕੈਨੇਡੀਅਨਾਂ ਦਾ ਕਹਿਣਾ ਹੈ ਕਿ ਇਹ ਅਨੁਚਿਤ ਜਾਪਦਾ ਹੈ ਕਿ ਬਾਈਕਾਟ ਸਿਰਫ ਲੋਬਲੋ ਨੂੰ ਨਿਸ਼ਾਨਾ ਬਣਾਉਂਦਾ ਹੈ ਤੇ ਲਗਭਗ ਦੋ ਤਿਹਾਈ ਉਜਾਗਰਤਾ ਇਹ ਨਹੀਂ ਸੋਚਦੇ ਕਿ ਬਾਈਕਾਟ ਦਾ ਕਰਿਆਨੇ ਦੀਆਂ ਕੀਮਤਾਂ ਤੇ ਕੋਈ ਅਸਰ ਪਵੇਗਾ। ਸ਼ਹਿਰੀ ਨਿਵਾਸੀ ਇਹ ਕਹਿਣ ਦੀ ਜ਼ਿਆਦਾ ਸੰਭਾਵਨਾ ਰੱਖਦੇ ਨੇ ਕਿ ਉਹ ਸੋਚਦੇ ਨੇ ਕਿ ਬਾਈਕਾਟ ਕੀਮਤਾਂ ਨੂੰ ਘੱਟ ਕਰਨ ਵਿੱਚ ਮਦਦ ਕਰੇਗਾ। ਲਗਭਗ ਤਿੰਨ ਚੌਥਾਈ ਪੇਂਡੂ ਕੈਨੇਡੀਅਨਾਂ ਨੇ ਇਹ ਕਿਹਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਬਾਈਕਾਟ ਕੀਮਤਾਂ ਨੂੰ ਪ੍ਰਭਾਵਿਤ ਨਹੀਂ ਕਰੇਗਾ। ਬਾਈਕਾਟ ਵਿੱਚ ਹਿੱਸਾ ਲੈਣ ਵਾਲਿਆਂ ਲਈ ਚਾਲੀ ਫੀਸਦੀ ਦਾ ਕਹਿਣਾ ਹੈ ਕਿ ਉਹ ਵੱਡੇ ਬਾਕਸ ਕਰਿਆਨੇ ਦੀ ਦੁਕਾਨ ਜਿਵੇਂ ਕਿ ਕੌਸਕੋ ਜਾਂ ਵਾਲਮਾਰਟ ਵੱਲ ਮੁੜ ਰਹੇ ਨੇ। ਇਕੱਤੀ ਫੀਸਦੀ ਨੇ ਕਿਹਾ ਹੈ ਕਿ ਉਹ ਇੱਕ ਰਾਸ਼ਟਰੀ ਕਰਿਆਨੇ ਦੀ ਚੇਨ ਜਿਵੇਂ ਕਿ ਸੋਬੀਜ਼ ਜਾਂ ਫਿਰ ਸੇਵ ਔਨ ਫੂਡਜ਼ ਵੱਲ ਮੁੜ ਰਹੇ ਨੇ ਤੇ ਤੇਈ ਫੀਸਦੀ ਨੇ ਕਿਹਾ ਕਿ ਉਹ ਇੱਕ ਸੁਤੰਤਰ ਸਥਾਨਕ ਕਰਿਆਨੇ ਦੀ ਦੁਕਾਨ ਤੋਂ ਖਰੀਦਦਾਰੀ ਕਰ ਰਹੇ ਨੇ। ਪੇਂਡੂ ਬਾਈਕਾਟ ਭਾਗੀਦਾਰਾਂ ਦੀ ਸ਼ਹਿਰੀ ਤੇ ਉਪਨਗਰੀ ਖੇਤਰਾਂ ਦੇ ਭਾਗੀਦਾਰਾਂ ਨਾਲੋਂ ਇੱਕ ਸੁਤੰਤਰ ਸਟੋਰ ਤੇ ਖਰੀਦਦਾਰੀ ਕਰਨ ਦੀ ਜ਼ਿਆਦਾ ਸੰਭਾਵਨਾ ਸੀ। ਲੈਜੇਰ ਨੇ ਸਤਾਰਾਂ ਮਈ ਤੋਂ ਉੱਨੀ ਮਈ ਦੇ ਦਰਮਿਆਨ ਇੱਕ ਹਜ਼ਾਰ ਪੰਜ ਸੌ ਉੱਨੀ ਕੈਨੇਡੀਅਨਾਂ ਦਾ ਸਰਵੇਖਣ ਕੀਤਾ। ਕਰਿਆਨੇ ਦੀ ਮਹਿੰਗਾਈ, ਲੋਬਲੋ ਬਾਈਕਾਟ ਤੇ ਕਰਿਆਨੇ ਦੇ ਮੁਨਾਫਿਆਂ ਬਾਰੇ ਪੁੱਛਿਆ ਗਿਆ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਦਸਤਾਰ ਕੋਚ ਗੁਰਜੀਤ ਸਿੰਘ ਸ਼ਾਹਪੁਰੀਆ ਵੱਲੋਂ ਚੈਨਲ ਪੰਜਾਬੀ ਦੇ ਨਾਲ ਖਾਸ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਦੱਸਿਆ ਕਿ ਕਿੰਜ ਸੌਖਿਆਂ ਤੁਸੀਂ ਦਸਤਾਰ ਤੇ ਦੁਮਾਲਾ ਸਜਾਉਣਾ ਸਿੱਖ ਸਕਦੇ ਹੋ। ਦਸਤਾਰ ਦਾ ਸਨਮਾਨ ਹਰ ਇੱਕ ਪ੍ਰਾਣੀ ਕਰਦਾ ਹੈ। ਦਸਤਾਰ ਦੀ ਮਹੱਤਤਾ ਇੱਕ ਸਿੱਖ ਲਈ ਬਹੁਤ ਉੱਚੀ ਹੈ, ਪਰ ਇੱਕ ਸੋਹਣੀ ਦਸਤਾਰ ਜਾਂ ਦੁਮਾਲਾ ਸਜਾਉਣ ਦੇ ਲਈ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ-ਨਾਲ ਸਿਖਲਾਈ ਵੀ ਜ਼ਰੂਰੀ ਹੈ। ਇਸ ਸੇਵਾ ਨੂੰ ਬਾਖੂਬੀ ਨਿਭਾ ਰਹੇ ਨੇ ਗੁਰਜੀਤ ਸਿੰਘ ਸ਼ਾਹਪੁਰੀਆ, ਜਿਨ੍ਹਾਂ ਵੱਲੋਂ ਸੋਹਣੀ ਦਸਤਾਰ ਤੇ ਦੁਮਾਲਾ ਸਜਾਉਣ ਦੀ ਟ੍ਰੇਨਿੰਗ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦਿੱਤੀ ਜਾਂਦੀ ਹੈ। ਉਹਨਾਂ ਕੈਨੇਡਾ ਸਮੇਤ ਦੁਨੀਆ ਦੇ ਕਈ ਮੁਲਕਾਂ ਵਿੱਚ ਦਸਤਾਰ ਸਜਾਉਣ ਦੀ ਸਿੱਖਿਆ ਦੇਣ ਦੇ ਕੈਂਪ ਲਗਾਏ।
ਦਸਤਾਰਾਂ ਜਿਹੜੀਆਂ ਟੋਟਲ ਹੁੰਦੀਆਂ ਜੀ, ਇਹ ਬਵੰਜਾ ਸਟਾਈਲ ਦੀਆਂ ਸਤਾ- ਦਸਤਾਰਾਂ ਤੇ ਸੱਤ ਸਟਾਈਲ ਦੇ ਦਮਾਲੇ। ਤਕਰੀਬਨ ਦਾਸ ਜੋ ਕਿ ਦੋ ਹਜ਼ਾਰ ਮਤਲਬ ਸੋਲਾਂ ਤੋਂ ਦਸਤਾਰ ਦੇ ਜਿਹੜੇ ਪ੍ਰੋਪਰ ਜਿਹੜਾ ਕਿ ਪ੍ਰੋਫੈਸ਼ਨਲ ਕੰਮ ਜਿਹੜਾ ਦਸਤਾਰ ਦਾ ਉਦੋਂ ਤੋਂ ਕਰ ਰਹੇ ਆ ਜੀ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਅਲੱਗ-ਅਲੱਗ ਕੰਟਰੀਆਂ ਦੇ ਵਿੱਚ, ਜਿਵੇਂ New Zealand, Singapore, Indonesia, Malaysia, Bangkok, Canada, ਹੋਰ ਵੀ ਕਾਫੀ ਕੰਟਰੀਆਂ ਦੇ ਵਿੱਚ ਜਿੱਥੇ ਦਾਸ ਪਹੁੰਚਦਾ ਹੈ। ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਜਿਵੇਂ ਪੰਜਾਬ ਦੀ ਧਰਤੀ ਤੇ ਸ੍ਰੀ ਹੇਮਕੁੰਟ ਸਾਹਿਬ, ਕਰਤਾਰਪੁਰ ਸਾਹਿਬ ਪਾਕਿਸਤਾਨ, ਫਿਰ ਦਮਦਮਾ ਸਾਹਿਬ, ਫਿਰ ਪਟਨਾ ਸਾਹਿਬ, ਹਜੂਰ ਸਾਹਿਬ, ਫਿਰ ਸ੍ਰੀ ਅੰਮ੍ਰਿਤਸਰ ਸਾਹਿਬ, ਅਨੰਦਪੁਰ ਸਾਹਿਬ, ਅਲੱਗ-ਅਲੱਗ ਜਗ੍ਹਾ ਤੇ ਜਿੱਥੇ ਵੀ, ਜਿੱਦਾਂ ਫਤਿਹਗੜ੍ਹ ਸਾਹਿਬ, ਜਿੱਥੇ ਵੀ ਗੁਰੂ ਧਾਮਾਂ ਦੇ ਜਿੱਥੇ ਸਮਾਗਮ ਕਰਵਾਏ ਜਾਂਦੇ ਆ, ਦਾਸ ਉੱਥੇ ਟੀਮ ਆਪਣੀ ਲੈ ਕੇ ਜਿਹੜਾ ਦਸਤਾਰ ਦੇ ਫ੍ਰੀ ਦਸਤਾਰ ਸਿਖਲਾਈ ਕੈਂਪ ਆ ਉੱਥੇ ਲਾਏ ਜਾਂਦੇ ਨੇ ਤੇ ਬੱਚਿਆਂ ਨੂੰ ਜੋੜਿਆ ਜਾਂਦਾ ਆ। ਕੈਨੇਡਾ ਜੀ ਪਹਿਲਾਂ ਲਾਇਆ ਸੀ ਵੈਨਕੂਵਰ, ਫਿਰ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ, ਫਿਰ ਆਪਣਾ ਸੁੱਖ ਸਾਗਰ ਗੁਰਦੁਆਰਾ ਸਾਹਿਬ, ਫਿਰ ਗੁਰੂ ਨਾਨਕ ਗੁਰਦੁਆਰਾ ਸਾਹਿਬ, ਫਿਰ ਆਪਣਾ ਜਿਹੜਾ ਮੇਨ ਆ ਤੇਰਾਂ ਤਰੀਕ ਨੂੰ ਜਿਹੜਾ ਸਾਢੇ ਕੁ ਚਾਰ ਲੱਖ ਦੇ ਕਰੀਬ ਜਿਹੜਾ ਆਪਣਾ ਖਾਲਸਾ ਸਾਜਨਾ ਦਿਵਸ ਮਨਾਇਆ ਉਹਦੇ, ਫਿਰ ਫਿਰ ਦੁਬਾਰਾ ਜਦੋਂ ਆਪਣਾ ਖਾਲਸਾ ਸਾਜਨਾ ਦਿਵਸ ਵੀਹ ਤਰੀਕ ਨੂੰ ਜਿਹੜਾ ਮਤਲਬ ਗਿਆਰਾਂ ਕੁ ਲੱਖ ਦੇ ਕਰੀਬ ਦੱਸਦੇ ਆ, ਸੰਗਤ ਬਹੁਤ ਜ਼ਿਆਦਾ ਸੀ ਉੱਥੇ। ਫਿਰ ਆਪਾਂ ਜੀ ਲਾ ਕੇ ਆਏ ਆ ਜੀ ਕੈਲਗਰੀ, ਕੈਲਗਰੀ ਫਿਰ ਆਪਾਂ ਲਾ ਕੇ ਆਏ ਆ ਜੀ ਬਰੈਂਪਟਨ, ਗੁਰੂ ਗੁਰੂ ਘਰਾਂ ਦੇ ਵਿੱਚ ਅਲੱਗ-ਅਲੱਗ ਚਾਰ ਗੁਰਦੁਆਰਾ ਸਾਹਿਬ ਦੇ ਵਿੱਚ ਇੱਦਾਂ ਕੈਂਪ ਚੱਲਦੇ ਆ ਜੀ ਅਲੱਗ, ਜਿੱਥੇ ਕੋਈ ਬੁਲਾ ਲੈਂਦਾ, ਜੇ ਕਿਸੇ ਦੇ ਆਪਾਂ ਘਰੇ ਵੀ ਜਾਂ ਕਿਸੇ ਸ਼ੋਪ 'ਤੇ ਵੀ ਜਿੱਦਾਂ ਕੈਂਪ ਲਾਉਣੇ ਹੁੰਦੇ ਆ ਤੇ ਫਿਰ ਉੱਥੇ ਵੀ ਸਾਨੂੰ ਬੁਲਾ ਲੈਂਦੇ ਆ ਤੇ ਆਪਾਂ ਉੱਥੇ ਜਿਹੜੀ ਆ ਫ੍ਰੀ ਸੇਵਾ ਸਾਡੀ ਹੁੰਦੀ ਆ, ਉਹ ਆਪਾਂ ਉੱਥੇ ਕੈਂਪ ਦਸਤਾਰ ਦਾ ਬੱਚਿਆਂ ਨੂੰ ਜਾ ਕੇ ਸਿਖਾਈ ਦੀਆਂ ਦਸਤਾਰਾਂ।
ਬਹੁਤ ਸਾਰੇ ਬੱਚੇ ਇਹ ਸ਼ਿਕਾਇਤ ਕਰਦੇ ਨੇ ਕਿ ਦਸਤਾਰ ਸਜਾਉਣ ਦੇ ਨਾਲ ਜਾਂ ਰੁਮਾਲ ਬੰਨਣ ਦੇ ਨਾਲ ਉਹਨਾਂ ਦੇ ਸਿਰ 'ਚ ਦਰਦ ਹੁੰਦਾ ਹੈ। ਇਸ ਤੋਂ ਕਿਸ ਤਰ੍ਹਾਂ ਬਚਾਅ ਰਹਿ ਸਕਦਾ ਹੈ, ਇਸ ਬਾਰੇ ਵੀ ਉਹਨਾਂ ਜਾਣਕਾਰੀ ਦਿੱਤੀ। ਸ਼ਾਹਪੁਰੀਆ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਵਿੱਚ ਉਹ ਇੱਕ ਕਿਤਾਬ ਵੀ ਰਿਲੀਜ਼ ਕਰਨ ਜਾ ਰਹੇ ਨੇ, ਜਿਸ ਵਿੱਚ ਦਸਤਾਰ ਸਜਾਉਣ ਦੇ ਤਰੀਕਿਆਂ ਬਾਰੇ ਜਾਣਕਾਰੀ ਦਿੱਤੀ ਗਈ ਹੈ।
ਬਹੁਤ ਉਹਨਾਂ ਬੱਚਿਆਂ ਦੇ ਜਿਹੜੇ ਕੈਨੇਡਾ, ਜਿਵੇਂ ਨਿਊਜ਼ੀਲੈਂਡ, ਜਿੱਥੇ ਕੰਟਰੀਆਂ ਬਾਹਰ ਦੇ ਵਿੱਚ, ਇੱਥੇ ਵੀ ਬੱਚੇ ਜਦੋਂ ਦਸਤਾਰ ਸਿੱਖਣ ਪਹੁੰਚਦੇ ਨੇ, ਉਹਨਾਂ ਦੇ ਬੱਚਿਆਂ 'ਚ ਇਹ ਹੁੰਦਾ ਕਿ ਦਸਤਾਰ ਸ਼ਾਇਦ ਪਤਾ ਨਹੀਂ ਕਿੰਨੀ ਕੁ ਔਖੀ ਹੈ, ਕਿਉਂਕਿ ਮਾਪਿਆਂ ਨੂੰ ਦਸਤਾਰ ਨਾਲ ਪਿਆਰ ਬੜਾ ਹੁੰਦਾ। ਉਹ ਜਦੋਂ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਤੇ ਜਦੋਂ ਦੱਸੀ ਦੀਆਂ ਗੱਲਾਂ ਵੀ ਤੁਸੀਂ ਦਸ ਗੱਲਾਂ ਸਿੱਖਣੀਆਂ, ਦਸਤਾਰ ਸਿੱਖ ਲੈਣੀ ਆ, ਤਕਰੀਬਨ ਕੋਈ ਕੋਈ ਬੱਚਾ ਮੈਨੂੰ ਅੱਧਾ ਘੰਟਾ ਦੇ ਦਿੰਦਾ ਆ। ਕੋਈ ਵੀ ਬੱਚਾ, ਤੁਸੀਂ ਭਾਵੇਂ ਆਪ ਆਪ ਲਾ ਲਓ, ਅੱਧੇ ਘੰਟੇ 'ਚ ਤੁਹਾਨੂੰ ਦਸਤਾਰ ਜਿਹੜੀ ਮੇਰੀ ਮਿਹਨਤ ਹੈ ਸਾਢੇ ਕੁ ਚਾਰ ਸਾਲ ਦੀ, ਕਿਉਂਕਿ ਇੱਕ ਟੈਕਨੀਕਲ ਪੁਆਇੰਟਾਂ ਦੇ ਨਾਲ ਦਸਤਾਰ ਸਿਖਾਈ ਜਾਂਦੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬੁੱਕ ਵੀ, ਇਹਦੀ ਕਿਤਾਬ ਵੀ ਜ਼ਰੂਰ ਛਪਾਵਾਂਗੇ ਕਿ ਜਿਹੜੇ ਬੱਚੇ ਆ ਘਰ ਬੈਠੇ ਉਹ ਕਾਇਦਾ ਵੇਖਣ ਤੇ ਦਸਤਾਰ ਜਿਹੜੀ ਉਹ ਸਿੱਖ ਲੈਣ। ਤੇ ਇੱਦਾਂ ਜਿਹੜੀਆਂ ਦਸ ਗੱਲਾਂ ਬੱਚਿਆਂ ਨੂੰ ਸਿਖਾਈਆਂ ਜਾਂਦੀਆਂ ਵੀ ਹੱਥ ਕਿੱਥੇ ਕਿੱਥੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ, ਮਤਲਬ ਇਹ ਦਸ ਗੱਲਾਂ, ਤਿੰਨ ਗੱਲਾਂ ਪੂਣੀ 'ਚ ਨੇ, ਸੱਤ ਗੱਲਾਂ ਪੱਗਾਂ 'ਚ ਨੇ। ਉਹਦੇ ਵਿੱਚ ਫਿਰ ਦਸਤਾਰ ਜਿਹੜੇ ਬੱਚੇ ਆ ਨਾਲ ਨਾਲ ਸਿੱਖਦੇ ਨੇ, ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਆ। ਜ਼ਿਆਦਾਤਰ ਬੱਚੇ ਜਿਹੜੇ ਆ ਉਹ ਉਹਨਾਂ ਨੂੰ ਪ੍ਰੋਬਲਮ ਆਉਂਦੀ, ਸਾਡਾ ਵੀ ਜੀ ਸਿਰ ਦਰਦ ਹੁੰਦਾ, ਕੰਨਾਂ ਤੇ ਜ਼ਖਮ ਹੋ ਜਾਂਦੇ ਨੇ। ਉਹ ਚੀਜ਼ਾਂ ਫਿਰ ਬੱਚਿਆਂ ਨੂੰ ਦੱਸੀ ਦੀਆਂ ਵੀ ਐਦਾਂ ਤੁਹਾਡਾ ਸਿਰ ਦਰਦ ਨਹੀਂ ਹੋਊਗਾ, ਐਦਾਂ ਪਟਕਾ ਬੰਨੋ, ਕਿਉਂਕਿ ਜਿਹੜੇ ਇੱਥੋਂ ਦੇ ਬੱਚੇ ਨੇ ਉਹ ਪਟਕੇ ਬਹੁਤ ਟਾਈਟ ਬੰਨ੍ਹਦੇ ਨੇ, ਇੱਕ ਉਹ ਨੀਵੇਂ ਬੰਨ੍ਹਦੇ ਨੇ। ਤੇ ਇੱਕ ਨਿਊਜ਼ੀਲੈਂਡ ਵੀਰ ਸੀ ਛੋਟਾ ਜਿਹਾ, ਉਹਦੇ ਇੱਥੇ ਖੂਨ ਸਿੰਮਦਾ ਸੀ, ਉਹਨੂੰ ਦੱਸਿਆ ਵੀ ਜਿਹੜੀ ਪਟਕੇ ਦੀ ਪੱਕੀ ਧਾਰੀ ਹੁੰਦੀ ਆ ਉਹ ਨਹੀਂ ਤੁਸੀਂ ਬੰਨ੍ਹਣੀ। ਤੇ ਮਾਪੇ ਜਦੋਂ ਬੱਚੇ ਨੂੰ ਲੈ ਕੇ ਆਉਂਦੇ ਫਿਰ ਆਪ ਵੀ ਸਿੱਖਦੇ ਹਨ। ਕਈ ਆ ਹੁਣ ਗਏ ਸੀ ਦਸਤਾਰ ਸਿਖਾਉਣ ਕੱਲ੍ਹ, ਤੇ ਉੱਥੇ ਉਹ ਬੂਟਾ ਭਾਈ ਜਿਹੜਾ ਇੱਥੇ ਤੁਹਾਨੂੰ ਪਤਾ ਤੁਸੀਂ ਜਾਣਦੇ ਹੀ ਹੋ, ਉਹਨਾਂ ਨੇ ਆਪ ਦਸਤਾਰ ਸਿੱਖੀ, ਉਹਨਾਂ ਦੇ ਬੇਟੇ ਨੇ ਸਿੱਖੀ, ਹੋਰਾਂ ਵੀਰਾਂ ਨੇ ਵੀ ਸਿੱਖੀ। ਕਿ ਮਤਲਬ ਜਦੋਂ ਇੱਕ ਜਣੇ ਨੂੰ ਸਿਖਾਉਣ ਜਾਈਦਾ ਉਹਨਾਂ ਦੇ ਫਿਰ ਫਾਦਰ ਸਾਹਿਬ ਵੀ ਖਲੋ ਗਏ ਨਾਲ, ਦਾਦਾ ਜੀ ਵੀ। ਉਹ ਬੜੀ ਮਨ 'ਚ ਖੁਸ਼ੀ ਹੁੰਦੀ ਕਿ ਛੋਟੇ ਤੋਂ ਲੈ ਕੇ ਵੱਡੇ ਤੱਕ ਬੱਚੇ ਜਿਹੜੇ ਆ ਉਹ ਫਿਰ ਬੜਾ ਹੁੰਗਾਰਾ ਮਿਲਦਾ, ਪਿਆਰ ਸਤਿਕਾਰ ਮਿਲਦਾ ਜੀ। ਦਾਸ ਇੱਥੇ ਇਸੇ ਤਰ੍ਹਾਂ ਹੀ ਦਸਤਾਰ ਦੇ ਲੈਵਲ ਤੇ ਬਾਹਰਲੀਆਂ ਕੰਟਰੀਆਂ ਘੁੰਮ ਰਿਹਾ ਜੀ।
ਸ਼ਾਹਪੁਰੀਆ ਨੇ ਸਭ ਨੂੰ ਅਪੀਲ ਕੀਤੀ ਕਿ ਬੱਚਿਆਂ ਨੂੰ ਦਸਤਾਰ ਦੀ ਮਹੱਤਤਾ ਬਾਰੇ ਜਾਣਕਾਰੀ ਜ਼ਰੂਰ ਦਿੱਤੀ ਜਾਵੇ ਤਾਂ ਜੋ ਉਹ ਸਨਮਾਨ ਅਤੇ ਮਾਣ ਨਾਲ ਦਸਤਾਰ ਜ਼ਰੂਰ ਸਜਾਉਣ। ਨਿਊਜ਼ ਡੈਸਕ ਤੋਂ Channel Punjabi ਦੀ ਰਿਪੋਰਟ।
ਬੱਚਿਆਂ ਨੂੰ ਨਾਲ ਨਾਲ ਦੱਸੀਦਾ ਕਿ ਇਹ ਸਾਡੇ ਗੁਰੂਆਂ ਤੋਂ ਪਿਛੋਕੜ ਤੋਂ ਚੱਲਦੀ ਆਈ ਆ, ਅਸਲੀ ਦਸਤਾਰ ਤੇ ਵੈਸੇ ਦਮਾਲਾ ਆ, ਦਸਤਾਰ ਹਨਾ। ਤੇ ਜਿਹੜੀ ਸਾਨੂੰ ਇਹ ਦਸਤਾਰ ਆ, ਇਹ ਅਸੀਂ ਇੱਕ ਆਪਣੀ ਲਾ ਲਓ ਅੰਗਰੇਜ਼ਾਂ ਦੇ ਵੇਲੇ ਜਿਹੜੀ ਆਪਾਂ ਲਾ ਲਓ ਕਿ ਉਦੋਂ ਇਹ ਜਿਹੜੀ ਪੰਜਾਹ ਸੀ, ਇਹ ਛੋਟਾ ਪਟਕਾ ਪੰਜਾਹ ਛੋਟੀ ਦਸਤਾਰ ਸਜਾਉਂਦੇ ਸੀ ਉਹਨਾਂ, ਫਿਰ ਅੱਧੀ ਪੰਜਾਹ ਅੱਧੀ ਦਸਤਾਰ। ਹੁਣ ਤੇ ਆਪਾਂ ਛੋਟੀ ਪੰਜਾਹ ਇਕੱਲੀ ਲੈਂਦੇ ਹਾਂ, ਹਾਂਜੀ, ਉਹ ਫਿਰ ਸਜਾ ਕੇ ਫਿਰ ਆਪਾਂ ਦਸਤਾਰ ਸਜਾਉਂਦੇ ਹਾਂ। ਬੱਚਿਆਂ ਨੂੰ ਦੱਸ- ਦੱਸੀਦਾ, ਸਿੱਖ ਇਤਿਹਾਸ ਨਾਲ ਜੋੜੀਦਾ ਏ। ਜਦੋਂ ਗੁਰੂ ਸਾਹਿਬ ਦੇ ਵੇਲੇ ਬਾਬਾ ਫਤਿਹ ਸਿੰਘ ਜੀ ਵੱਡਾ ਦਮਾਲਾ ਸਜਾ ਕੇ ਨਿਕਲੇ ਸੀ ਅੰਦਰੋਂ ਬਾਹਰ, ਉਹਨਾਂ ਕਿਹਾ ਮਹਾਰਾਜ ਅਸੀਂ ਤੇ ਵੇਖੋ ਅਹ ਸੱਚੇ ਪਾਤਸ਼ਾਹ ਗੁਰੂ ਆਪਣੇ ਫਾਦਰ ਸਾਹਿਬ ਨੂੰ, ਪਿਓ ਜੀ ਨੂੰ ਕਿਹਾ, ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਮੇਰਾ ਵੇਖੋ ਮੈਂ ਜਵਾਨ ਹੋ ਗਿਆ, ਹੁਣ ਮੈਂ ਗੱਤਕਾ ਖੇਡਣ ਬਾਹਰ ਜਾ ਸਕਦਾ। ਤੇ ਉਹ ਜਿਹੜੀਆਂ ਚੀਜ਼ਾਂ ਨੇ ਉਹ ਫਿਰ ਜ਼ਰੂਰ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਨਾਲ ਦੱਸੀਦਾ ਏ। ਅੱਜ ਕੱਲ੍ਹ ਦੇ ਬੱਚੇ ਜਿਹੜੇ ਇੱਥੋਂ ਦੇ ਜੰਮ ਪਲ ਆ, ਮੈਨੂੰ ਪਤਾ ਕਿ ਪਿੱਛੇ ਉੱਥੋਂ ਪੰਜਾਬ ਨਾਲੋਂ ਜ਼ਿਆਦਾ ਇੱਥੇ ਬੱਚਿਆਂ ਨੂੰ ਸਿੱਖ ਇਤਿਹਾਸ ਦਾ ਪਤਾ ਆ ਕਿ ਬੱਚੇ ਮਾਪੇ ਬਹੁਤ ਜ਼ਿਆਦਾ ਬੱਚਿਆਂ ਦਾ ਧਿਆਨ ਰੱਖਦੇ ਆ, ਗੁਰੂ ਘਰਾਂ 'ਚ ਲੈ ਕੇ ਆਉਂਦੇ ਆ, ਕਿਉਂਕਿ ਜਿਹੜੇ ਇੱਥੋਂ ਦੇ ਬੱਚੇ ਦਿਲਾਂ ਦੇ ਬਹੁਤ ਜ਼ਿਆਦਾ ਸਾਫ਼ ਨੇ, ਕਲੀਨ ਨੇ, ਉਹਨਾਂ ਨੂੰ ਕੋਈ ਵੀ ਗੱਲ ਦੱਸਦੇ ਆ ਬੜੀ ਸੋਚਦੇ ਵਿਚਾਰਦੇ ਆ ਦਸਤਾਰ ਬਾਰੇ। ਇਸੇ ਤਰ੍ਹਾਂ ਫਿਰ ਬੱਚੇ ਜਿਹੜੇ ਆਪਾਂ ਜੁੜੇ ਰਹਿੰਦੇ ਆ ਜੀ। ਉਹਦੇ ਬਾਰੇ ਜੀ ਤੁਸੀਂ ਮੇਰਾ ਨੰਬਰ ਜਿਹੜਾ ਇੰਡੀਆ ਵਾਲਾ ਏ nine four one double seven one four nine five one, ਇਹ ਮੇਰਾ ਇੰਡੀਆ ਵਾਲਾ ਨੰਬਰ ਆ। ਜੇ ਤੁਸੀਂ ਇੰਸਟਾ ਤੇ ਮੈਨੂੰ ਮੈਸੇਜ ਕਰ ਸਕਦੇ ਹੋ, ਗੁਰਜੀਤ ਸਿੰਘ ਸ਼ਾਹਪੁਰੀਆ, ਫੇਸਬੁੱਕ, ਇੰਸਟਾਗ੍ਰਾਮ ਤੇ ਟਵਿੱਟਰ ਤੇ ਉਹ ਮੇਰਾ ਆਈਡੀ ਆ, ਉੱਤੇ ਤੁਸੀਂ ਮੈਸੇਜ ਕਰ ਸਕਦੇ ਆ। ਬਾਕੀ ਤੁਸੀਂ ਤੁਹਾਡੇ ਨਾਲ ਸੰਪਰਕ ਕਰ ਲੈਣ, ਤੁਸੀਂ ਦੱਸ ਦਿਓ, ਕਿਉਂਕਿ ਤੁਹਾਡੇ ਚੈਨਲ ਦੇ ਜ਼ਰੀਏ ਚਲੋ ਜਿਹੜਾ ਤਾਲਮੇਲ ਬਣਿਆ ਸੰਗਤ ਨਾਲ ਬਣ ਜੇ। ਆਪਾਂ ਆਪਣੀ ਕੋਸ਼ਿਸ਼ ਇਹੋ ਆ ਕਿ ਜਿਹੜੇ ਇੱਥੋਂ ਦੇ ਨੌਜਵਾਨ ਬੱਚੇ ਨੇ, ਕਿਉਂਕਿ ਤੁਹਾਨੂੰ ਪਤਾ ਜਿਹੜੇ ਬੱਚੇ ਇੱਥੇ ਉਹਨਾਂ ਦੇ ਦਾੜੇ ਕਾਫੀ ਵੱਡੇ ਕੋ ਪਟਕੇ ਬੰਨ੍ਹ ਕੇ ਮਤਲਬ ਇੱਥੇ ਰਹਿੰਦੇ ਨੇ, ਤੇ ਸ- ਮੇਰੀ ਇਹ ਸੋਚ ਹੈ ਕਿ ਜਿਹੜੇ ਬੱਚੇ ਆ, ਉਹਨਾਂ ਨੂੰ ਦਸਤਾਰ ਪੱਗ ਬਹੁਤ ਔਖੀ ਲੱਗਦੀ ਆ ਸਿੱਖਣੀ, ਤੇ ਮੈਂ ਅੱਧਾ ਘੰਟਾ ਮੰਗਦਾ ਕਿ ਤੁਸੀਂ ਮੇਰੇ ਤੁਹਾਡੇ ਨਾਲ ਵਾਅਦਾ ਕਰਦਾ, ਪ੍ਰੋਮਿਸ, ਕਿ ਤੁਸੀਂ ਸਿਰਫ ਅੱਧਾ ਘੰਟਾ ਦਿਓ, ਅੱਧੇ ਘੰਟੇ 'ਚ ਤੁਹਾਨੂੰ ਦਸਤਾਰ ਜਿਹੜੀ ਪ੍ਰੋਪਰ ਆ ਉਹ ਸਿਖਾ ਦਿੱਤੀ ਜਾਊਗੀ।
ਅੱਗੇ ਦੇਖਦੇ ਹਾਂ ਜੀ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਅ, ਮੰਗਲਵਾਰ ਦੀ ਰਾਤ ਅ, ਇੱਕ ਲੜਕਾ ਪੰਦਰਾਂ ਸਾਲਾਂ ਦਾ ਆਪਣੀ ਮਾਤਾ ਦੇ ਨਾਲ ਅ, ਉਹ ਡੌਗ ਨੂੰ ਸੈਰ ਕਰਵਾਉਣ ਲਈ ਗਿਆ ਹੋਇਆ ਸੀਗਾ। ਅ, ਜਦੋਂ ਉਹ ਰਾਤ ਨੂੰ ਤੁਰੇ ਜਾ ਰਿਹਾ ਸੀ ਤਾਂ ਪਿੱਛੇ ਪਿੱਛੇ ਲੜਕਾ ਸੀ, ਮੂਹਰੇ ਮਾਂ ਜਾ ਰਹੀ ਸੀ ਤੇ ਨਾਲ ਉਹਨਾਂ ਦਾ ਡੌਗ ਸੀਗਾ। ਜਦ ਨੂੰ ਇੱਕ ਬੰਦਾ ਪਿੱਛੋਂ ਆਉਂਦਾ ਔਰ ਉਹਨੇ ਆ ਕੇ ਉਸ ਪੰਦਰਾਂ ਸਾਲਾਂ ਵਾਲੇ ਲੜਕੇ ਦੇ ਉੱਤੇ ਅਟੈਕ ਕਰ ਦਿੱਤਾ ਔਰ ਉਹ ਚਾਕੂ ਨਾਲ ਹਮਲਾ ਕੀਤਾ, ਜਿਹਦੇ ਨਾਲ ਉਹ ਮੁੰਡਾ ਫੱਟੜ ਹੋ ਗਿਆ। ਅ, ਐਂਬੂਲੈਂਸ ਨੂੰ ਕਾਲ ਕੀਤਾ ਗਿਆ, ਪੁਲਿਸ ਨੂੰ ਕਾਲ ਕੀਤਾ। ਜਦ ਤੱਕ ਉਹ ਉੱਥੇ ਪਹੁੰਚੇ ਆ, ਆ ਕੇ ਉਹਨਾਂ ਨੇ ਕੋਸ਼ਿਸ਼ ਕੀਤੀ ਆ ਉਸ ਲੜਕੇ ਨੂੰ ਬਚਾਉਣ ਦੀ, ਪਰ ਉਹਦੀ ਉੱਥੇ ਮੌਕੇ ਤੇ ਹੀ ਮੌਤ ਹੋ ਜਾਂਦੀ ਆ, ਉਹਨੂੰ ਬਚਾ ਨਹੀਂ ਸਕੇ। ਇਹ ਅ, ਕਹਾਣੀ ਹੋਈ ਆ। ਔਰ ਉਹ ਅ, ਜਿਹੜੀ ਉਸ ਲੜਕੇ ਦੀ ਮਾਤਾ, ਉਹਦਾ ਕਹਿਣਾ ਆ ਵੀ ਇਹ ਜਿਹੜਾ ਅਟੈਕ ਹੋਇਆ, ਇਹ ਇੱਕ ਕਿਸਮ ਦਾ ਨਾ ਮੈਂਟਲ ਕੋਈ ਐਪੀਸੋਡ ਹੋਇਆ ਬੰਦੇ ਦੇ ਨਾਲ, ਜਿਹਨੇ ਉੱਠ ਕੇ ਇਸ ਤਰ੍ਹਾਂ ਦਾ ਹਮਲਾ ਉਹਦੇ ਤੇ ਕਰ ਦਿੱਤਾ ਲੜਕੇ ਦੇ ਉੱਤੇ ਔਰ ਉਹਦੀ ਮੌਤ ਹੋ ਗਈ। ਹੁਣ ਜਿਹੜੇ ਸਕੂਲ ਦੇ ਵਿੱਚ ਉਹ ਲੜਕਾ ਪੜ੍ਹਦਾ ਸੀਗਾ ਜੀ, ਸੇਂਟ ਅਲਬਰਟ ਦਾ ਪਬਲਿਕ ਸਕੂਲ ਹੈਗਾ, ਉਹਨਾਂ ਨੇ ਇੱਕ ਸਟੇਟਮੈਂਟ ਰਿਲੀਜ਼ ਕੀਤੀ ਹੈ ਜਿਹਦੇ ਵਿੱਚ ਉਹਨਾਂ ਲੜਕੇ ਦਾ ਨਾਂ ਦੱਸਿਆ ਆ ਬ੍ਰੌਡਨ ਰਡਮਸਕੇ, ਗ੍ਰੇਡ ਨੌਂ ਦਾ ਸਟੂਡੈਂਟ ਸੀਗਾ, ਲੋਰਨ ਏਕਨਜ਼ ਜੂਨੀਅਰ ਹਾਈ ਸਕੂਲ ਦੇ ਵਿੱਚ ਉਹ ਪੜ੍ਹਦਾ ਸੀ। ਔਰ ਉਹਨਾਂ ਨੇ ਇਹ ਵੀ ਸਟੇਟਮੈਂਟ ਜਾਰੀ ਕੀਤੀ ਹੈ ਵੀ ਉੱਥੋਂ ਦੇ ਜਿਹੜੇ ਟੀਚਰ ਨੇ, ਸਟੂਡੈਂਟ ਨੇ, ਉਹ ਉਹਨਾਂ ਨੂੰ ਬੜਾ ਇਸ ਗੱਲ ਦਾ ਦੁੱਖ ਹੋਇਆ ਉਸ ਲੜਕੇ ਦਾ ਔਰ ਉਹ ਕਹਿੰਦੇ ਵੀ ਬਹੁਤ ਵੱਡਾ ਸਾਨੂੰ ਇਹ ਲਾਸ ਹੋਇਆ ਉਸ ਬੱਚੇ ਦਾ ਇਸ ਦੁਨੀਆ ਤੋਂ ਜਾਣ ਦਾ। ਤੇ ਉਹਨਾਂ ਨੇ ਫੈਸਲਾ ਕੀਤਾ ਵੀ ਉਹਨਾਂ ਦੇ ਸਕੂਲ ਦੇ ਜਿਹੜੇ ਝੰਡੇ ਹੈਗੇ ਆ, ਉਹਨਾਂ ਨੂੰ ਨੀਵਾਂ ਕੀਤਾ ਜਾਵੇਗਾ ਉਸ ਬੱਚੇ ਦੀ ਯਾਦ ਦੇ ਵਿੱਚ। ਔਰ ਪੁਲਿਸ ਨੇ ਉਹ ਜਿਹੜਾ ਦੂਸਰਾ ਵਿਅਕਤੀ ਸੀ ਜੀ, ਉਹਨੂੰ ਜਿਹਨੇ ਹਮਲਾ ਕੀਤਾ, ਉਹ ਉਹਨਾਂ ਦੇ ਅ, ਉਹਨੂੰ ਫੜ ਲਿਆ ਉਹਨਾਂ ਨੇ ਤੇ ਉਹ ਅੰਡਰ ਉਹਨਾਂ ਦੀ ਅਰੈਸਟ ਕੀਤਾ ਹੋਇਆ ਹੈਗਾ ਇਸ ਵੇਲੇ। ਅ, ਯਾਦ ਰਹੇ ਕਿ ਅ, ਪਿਛਲੇ ਮਈ ਦੇ ਵਿੱਚ ਹੀ ਇਦਾਂ ਦੀ ਘਟਨਾ ਇੱਧਰ ਇੱਕ ਸਾਊਥ ਸਾਈਡ ਦੇ ਵਿੱਚ ਵਾਪਰੀ ਸੀਗੀ, ਅ, ਜਦੋਂ ਇੱਕ ਔਰਤ ਕੈਰੋਲਾਈਨ ਰੋਬਲੀਅਰਡ, ਪੈਂਤੀ, ਪੈਂਤੀ ਸਾਲਾਂ ਦੀ, ਉਹ ਆਪਣੇ ਗਿਆਰਾਂ ਸਾਲਾਂ ਦੇ ਸਾਰਾ ਮਿਲਰ ਦੇ ਨਾਲ, ਉਹਨਾਂ ਦੋਨਾਂ ਨੂੰ ਜੀ ਇੱਥੇ ਵੀ ਹਮਲਾ ਜਿਹੜਾ ਕੀਤਾ ਗਿਆ ਸੀ, ਚਾਕੂ ਨਾਲ ਹੀ ਕੀਤਾ ਗਿਆ ਸੀਗਾ। ਔਰ ਇਹ ਸਕੂਲ ਸੀਗਾ ਕਰਾਫਰਡ ਪਲੇਨ ਸਕੂਲ ਸਾਊਥ ਸਾਈਡ ਦੇ ਵਿੱਚ। ਔਰ ਬਾਅਦ ਦੇ ਵਿੱਚ ਪੁਲਿਸ ਨੇ ਉਹ ਜਿਹੜਾ ਵਿਅਕਤੀ ਮਾਰਨ ਵਾਲਾ ਸੀਗਾ, ਮੋਰਟਰ ਮਾਸ਼ਰ, ਉਹ ਹਸਪਤਾਲ ਦੇ ਵਿੱਚ ਜਾ ਕੇ ਪੰਜਾਂ ਦਿਨਾਂ ਵਿੱਚ ਉਹਦੀ ਬੰਦੇ ਦੀ ਮੌਤ ਹੋ ਜਾਂਦੀ ਸੀਗੀ, ਕਿਉਂਕਿ ਪੁਲਿਸ ਵਾਲਿਆਂ ਨੇ ਜਦੋਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਤੇ ਗੋਲੀ ਚੱਲ ਗਈ ਸੀ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।